ਤੁਹਾਡੇ ਢਿੱਡ ਤੇ ਜਿੰਨੀ ਮਰਜ਼ੀ ਚਰਬੀ ਜੰਮੀ ਹੋਵੇ ਜਾਂ ਫਿਰ ਬੈਲੀ ਫੈਟ ਜਿੰਨੀ ਮਰਜ਼ੀ ਹੋਵੇ, ਜਾਂ ਜਿਹੜੀ ਤੁਹਾਡੇ ਢਿੱਡ ਤੇ ਜ਼ਿਆਦਾ ਚਰਬੀ ਜੰਮੀ ਹੋਈ ਆ ਉਹ ਦੇਖੋ ਪਿਘਲਣੀ ਸ਼ੁਰੂ ਹੋ ਜਾਏਗੀ, ਹਨਾ। ਤੁਹਾਡੇ ਢਿੱਡ ਦਾ ਹੀ ਜ਼ਿਆਦਾ ਜ਼ੋਰ ਲੱਗੇਗਾ ਤੇ ਸਾਈਡਾਂ ਦਾ ਜ਼ੋਰ ਲੱਗੇਗਾ, ਤੁਹਾਡਾ ਜਿਹੜਾ ਢਿੱਡ ਆ ਬਿਲਕੁਲ ਅੰਦਰ ਹੋ ਜਾਏਗਾ, ਬਿਲਕੁਲ ਫਲੈਟ ਹੋ ਜਾਏਗਾ ਤੁਹਾਡਾ ਢਿੱਡ। ਪੰਦਰਾਂ ਦਿਨ ਤੁਸੀਂ ਕਰਕੇ ਦੇਖ ਲਓ, ਤੁਹਾਡੇ ਜਿੰਨੇ ਵੀ ਤੁਹਾਡੇ ਢਿੱਡ ਦੀ ਚਰਬੀ ਵਧੀ ਹੋਈ ਆ ਨਾ, ਤੁਹਾਨੂੰ ਮੈਂ ਗਰੰਟੀ ਦਿੱਤੀ ਉਹ ਆਟੋਮੈਟਿਕ ਹੀ ਖੁਰਨੀ ਸ਼ੁਰੂ ਹੋ ਜਾਏਗੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister SAROAY fitness ਦੇ ਵਿੱਚ ਹੀ। ਸੋ ਦੋਸਤੋ, ਜਿਹੜੇ ਮੇਰੇ ਭੈਣ ਭਰਾਵਾਂ ਦਾ ਢਿੱਡ ਜ਼ਿਆਦਾ ਵਧਿਆ ਹੋਇਆ ਵਾ, ਹਨਾ, ਉਹਨਾਂ ਦੇ ਢਿੱਡ ਦੇ ਉੱਤੇ ਬਹੁਤ ਜ਼ਿਆਦਾ ਚਰਬੀ ਆ, ਉਹਨਾਂ ਨੇ ਬੜਾ ਜ਼ੋਰ ਲਾ ਲਿਆ, ਉਹ ਕਹਿੰਦੇ ਜਿਹੜੀ ਸਾਡੀ ਢਿੱਡ ਦੀ ਚਰਬੀ ਆ ਉਹ ਨਹੀਂ ਘਟਦੀ ਹੈਗੀ, ਹਨਾ। ਸੋ ਉਹਨਾਂ ਨੇ ਮਤਲਬ ਵੀ workout ਵੀ ਕਰਕੇ ਦੇਖ ਲਿਆ, ਉਹਨਾਂ ਨੇ ਮਤਲਬ ਵੀ ਜੋ ਵੀ ਉਹਨਾਂ ਨੂੰ ਮਤਲਬ ਵੀ ਕਿਸੇ ਨੇ ਕੁਛ ਦੱਸਿਆ ਨਾ ਵੀ ਤੂੰ ਆਹ ਚੀਜ਼ ਖਾ ਲਾ ਜਾਂ ਆਹ ਖਾ ਲਾ ਵੀ ਉਹਦੇ ਨਾਲ ਤੁਹਾਡਾ ਮਤਲਬ ਵੀ ਜਿਹੜੀ ਢਿੱਡ ਦੀ ਚਰਬੀ ਆ ਉਹ ਘਟ ਜਾਏਗੀ, ਪਰ ਫਿਰ ਵੀ ਨਹੀਂ ਘਟੀ ਹੈਗੀ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਨੂੰ ਚਾਰ ਪੰਜ exercise ਇਹੋ ਜਿਹੀਆਂ ਦੱਸਾਂਗਾ, ਅਗਰ ਤੁਸੀਂ ਉਹ ਐਕਸਰਸਾਈਜ਼ਾਂ ਤੁਸੀਂ ਡੇਲੀ ਤੁਸੀਂ ਕਰੋਗੇ ਨਾ, ਤੁਹਾਡੇ ਢਿੱਡ ਤੇ ਜਿੰਨੀ ਮਰਜ਼ੀ ਚਰਬੀ ਜੰਮੀ ਹੋਵੇ ਜਾਂ ਫਿਰ ਬੈਲੀ ਫੈਟ ਜਿੰਨੀ ਮਰਜ਼ੀ ਹੋਵੇ ਜਾਂ ਫਿਰ ਤੁਹਾਡਾ ਢਿੱਡ ਜਿੰਨਾ ਮਰਜ਼ੀ ਵੱਡਾ ਹੋਵੇ, ਤਾਂ ਉਹਦੇ ਨਾਲ ਕੀ ਹੈ ਕਿ ਉਹ exercise ਕਰਨ ਨਾਲ ਤੁਹਾਡੇ ਢਿੱਡ ਦੀ ਜਿਹੜੀ ਚਰਬੀ ਆ ਉਹ ਬਿਲਕੁਲ ਖੁਰ ਜਾਏਗੀ ਤੇ ਤੁਹਾਡਾ ਜਿਹੜਾ ਢਿੱਡ ਆ ਬਿਲਕੁਲ ਅੰਦਰ ਹੋ ਜਾਏਗਾ, ਬਿਲਕੁਲ ਫਲੈਟ ਹੋ ਜਾਏਗਾ ਤੁਹਾਡਾ ਢਿੱਡ। ਸੋ ਦੇਖੋ, ਤੁਹਾਡੀ ਜਿਹੜੀ ਢਿੱਡ ਦੀ ਚਰਬੀ ਕਿਉਂ ਨਹੀਂ ਘਟਦੀ ਹੈਗੀ, ਤੇ ਉਹ ਤਾਂ ਨਹੀਂ ਤੁਹਾਡੇ ਢਿੱਡ ਦੀ, ਦੇਖੋ ਜੇ ਜੇ ਆਪਾਂ ਗੱਲ ਕਰੀਏ ਕਿ ਤੁਹਾਡੇ ਜਿਹੜੇ ਢਿੱਡ ਦੀ ਚਰਬੀ ਆ ਉਹੀ ਜ਼ਿਆਦਾ ਕਿਉਂ ਵੱਧ ਹੁੰਦੀ ਆ, ਉਹਦਾ ਮੇਨ ਰੀਜ਼ਨ ਇਹ ਆ, ਜਦੋਂ ਮੰਨ ਕੇ ਚੱਲੋ ਤੁਸੀਂ ਕੋਈ workout ਕਰਦੇ ਹੋ ਜਾਂ ਕੋਈ ਤੁਸੀਂ ਕੰਮ ਕਰਦੇ ਹੋ ਨਾ, ਤਾਂ ਤੁਸੀਂ ਮਤਲਬ ਵੀ ਤੁਰ ਕੇ ਜਾਂਦੇ ਹੋ, ਉਹਦੇ ਨਾਲ ਤਾਂ ਤੁਹਾਡੀ ਜਦੋਂ ਤੁਸੀਂ ਪੈਦਲ ਕੋਈ ਕੰਮ ਕਰਦੇ ਹੋ ਤਾਂ ਉਹਦੇ ਨਾਲ ਤੁਹਾਡੀ ਲੱਤਾਂ ਦਾ ਜ਼ੋਰ ਲੱਗ ਜਾਂਦਾ, ਉਹਦੇ 'ਤੇ ਫੈਟ ਜ਼ਿਆਦਾ ਨਹੀਂ ਜੰਮਦੀ ਹੈਗੀ। ਬਾਹਾਂ ਦਾ ਵੀ ਤੁਸੀਂ workout ਕਰਦੇ ਰਹਿੰਦੇ ਹੋ, ਕੋਈ ਨਾ ਕੋਈ ਐਕਟੀਵਿਟੀ ਕਰਦੇ ਰਹਿੰਦੇ ਹੋ, ਉਹਦੀ 'ਤੇ ਵੀ ਤਾਂ ਵੀ ਨਹੀਂ ਫੈਟ ਜੰਮਦੀ ਹੈਗੀ। ਢਿੱਡ 'ਤੇ ਫੈਟ ਤਾਂ ਜੰਮਦੇ ਕਿਉਂਕਿ ਆਪਾਂ ਢਿੱਡ ਦਾ ਕੋਈ workout ਹੀ ਨਹੀਂ ਕਰਦੇ ਹੈਗੇ, ਢਿੱਡ ਦਾ ਜ਼ੋਰ ਹੀ ਨਹੀਂ ਲਾਉਂਦੇ ਹੈਗੇ ਆਪਾਂ, ਹਨਾ। ਤੇ ਜੋ ਕੁਛ ਅਸੀਂ ਕਰਦੇ ਹਾਂ ਸਾਰਾ ਢਿੱਡ ਦੇ ਵਿੱਚ ਪੈਂਦਾ ਵਾ ਤੇ ਢਿੱਡ ਆ ਜਿਹੜਾ ਸਾਡਾ ਉਹ ਪਤੀਲੇ ਵਾਂਗੂ ਬਾਹਰ ਨਿਕਲੀ ਜਾਂਦਾ ਵਾ। ਸੋ ਉਹਨੂੰ ਘਟਾਉਣ ਦੀ ਅੱਜ ਮੈਂ ਤੁਹਾਨੂੰ exercise ਦੱਸਾਂਗਾ, ਉਹਦੇ ਵਿੱਚ ਤੁਹਾਡੀ ਜਿਹੜੀ ਬੋਡੀ ਆ, ਜਿਹੜੀ ਮੈਂ ਤੁਹਾਨੂੰ ਅੱਜ exercise ਦੱਸਾਂਗਾ, ਉਹਦੇ ਵਿੱਚ ਸਿਰਫ ਤੁਹਾਡੇ ਢਿੱਡ ਦਾ ਹੀ ਜ਼ੋਰ ਲੱਗੇਗਾ। ਜਿਹੜੀ ਤੁਹਾਡੇ ਢਿੱਡ ਤੇ ਜ਼ਿਆਦਾ ਚਰਬੀ ਜੰਮੀ ਹੋਈ ਆ ਉਹ ਦੇਖੋ ਪਿਘਲਣੀ ਸ਼ੁਰੂ ਹੋ ਜਾਏਗੀ, ਹਨਾ। ਕਿਉਂ ਮੇਰੇ ਪਿਛਲੇ ਦੋ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਤੁਸੀਂ ਢਿੱਡ ਦੀ ਕਿਵੇਂ exercise ਕਰਨੀਆਂ ਨੇ, ਕਿਵੇਂ ਤੁਸੀਂ ਬੈਲੀ ਫੈਟ ਘਟਾਉਣੀ ਆ, ਉਹ ਵੀਡੀਓ ਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ ਤੇ ਉਹ ਵੀਡੀਓ ਨੂੰ ਦੇਖ ਕੇ ਮੇਰੇ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਨੇ ਮੈਨੂੰ ਮੈਸੇਜ ਕੀਤੇ, ਕਹਿੰਦੇ ਕਿ ਵੀਰ ਜੀ ਤੁਸੀਂ ਨਾ ਸਾਨੂੰ ਇੱਦਾਂ ਦੀਆਂ ਕੋਈ ਹੋਰ exercise ਦੱਸੋ ਜਿਹੜੀ ਅਸੀਂ ਘਰ ਦੇ ਵਿੱਚ ਹੀ ਕਰ ਸਕੀਏ। ਸੋ ਇਹ ਜਿਹੜੀ ਮੈਂ ਤੁਹਾਨੂੰ exercise ਦੱਸਦਾ ਪਿਆ ਵਾਂ, ਇਹਦਾ ਇੱਕ ਬੈਨੀਫਿਟ ਇਹ ਆ ਜੀ, ਤੁਸੀਂ ਆਪਣੇ ਘਰ ਦੇ ਵਿੱਚ ਹੀ ਤੁਸੀਂ ਕਰ ਸਕਦੇ ਹੋ, ਤੁਹਾਨੂੰ ਜਿੰਮ ਜਾਣ ਦੀ ਲੋੜ ਨਹੀਂ ਹੈਗੀ, ਬਾਹਰ ਪਾਰਕ ਦੇ ਵਿੱਚ ਜਾਂ ਕਿਤੇ ਗਰਾਊਂਡ ਦੇ ਵਿੱਚ ਜਾਣ ਦੀ ਲੋੜ ਨਹੀਂ ਹੈਗੀ, ਤੁਸੀਂ ਘਰ ਦੇ ਵਿੱਚ ਹੀ ਇਹ exercise ਕਰ ਸਕਦੇ ਹੋ। ਬਹੁਤ ਹੀ ਵਧੀਆ ਐਕਸਰਸਾਈਜ਼ਾਂ ਨੇ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਡੇਲੀ ਮੇਰੀ ਵੀਡੀਓ ਦੇਖਦੇ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸੋ ਆਓ ਦੋਸਤੋ, ਵੀਡੀਓ ਆਪਾਂ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਦੇਖੋ ਤੁਸੀਂ ਪਤਾ ਕੀ ਕਰਨਾ, ਤੁਸੀਂ ਇੱਕ ਚੀਜ਼ ਲੱਭਣੀ ਆ ਘਰ ਦੇ ਵਿੱਚ, ਇੱਦਾਂ ਦਾ ਕੋਈ ਪਾਈਪ ਵਗੈਰਾ ਨਾ ਤੁਹਾਡੇ ਘਰ ਦੇ ਵਿੱਚ ਲੱਗਿਆ ਹੋਏਗਾ, ਪਾਈਪ ਹੋਵੇ ਜਾਂ ਫਿਰ ਬੈੱਡ ਹੁੰਦਾ ਨਾ, ਬੈੱਡ ਤੇ ਵੀ ਇੱਦਾਂ ਦੇ ਤੁਹਾਨੂੰ ਹੱਥ ਪਾਉਣ ਨੂੰ ਜਗ੍ਹਾ ਮਿਲ ਜਾਂਦੀ ਆ, ਜਾਂ ਫਿਰ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਸਪੋਰਟ ਚਾਹੀਦੀ ਆ, ਹਨਾ, ਇਦਾਂ ਵੀ ਹੱਥ ਪੈ ਜੇ, ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਇਦਾਂ ਦਾ ਕੋਈ ਗੱਦਾ ਚਾਹੀਦਾ। ਜਿੱਦਾਂ ਮੈਂ ਇੱਕ ਗੱਦਾ ਵਿਛਾਇਆ, ਤੁਸੀਂ ਇੱਦਾਂ ਗੱਦਾ ਵਿਛਾ ਲੈਣਾ। ਹੁਣ ਤੁਸੀਂ ਇਹਦੇ ਤੇ ਪੈਣਾ ਕਿਵੇਂ ਆ? ਦੇਖੋ, ਤੁਸੀਂ ਗੱਦੇ ਤੇ ਇਸ ਤਰ੍ਹਾਂ ਪੈ ਜਾਣਾ ਤੇ ਜਿਹੜਾ ਆਹ ਪੈਪ ਲੱਗਿਆ ਆਪਾਂ ਨੂੰ ਇਹ ਕੰਮ ਦੇਗਾ, ਸਪੋਰਟ ਦਾ ਕੰਮ ਦੇਗਾ ਜੀ। ਤੁਸੀਂ ਇਹਦੇ ਤੇ ਇਸ ਤਰ੍ਹਾਂ ਤੁਸੀਂ ਸਪੋਰਟ ਲੈਣੀ ਹੈ ਇਹਨੂੰ ਫੜ ਕੇ, ਠੀਕ ਹੈ ਜੀ, ਇਹਨੂੰ ਸਪੋਰਟ ਲੈਣੀ ਆ। ਤੇ ਜਿਹੜੀ ਆਪਣੀ ਪਹਿਲੀ exercise ਆ, ਤੁਸੀਂ ਕਿਵੇਂ ਕਰਨੀ ਆ? ਆਹ ਲੱਤਾਂ ਤੁਸੀਂ ਇੱਦਾਂ ਜੋੜ ਲੈਣੀ ਆ, ਤੁਸੀਂ ਇਦਾਂ ਕਰ ਦੇਖੋ, ਇੱਕ ਪਹਿਲਾ ਪਹਿਲਾ ਸਟੈਪ ਦੇਖ ਲਓ ਆਰਾਮ ਨਾਲ, ਇੱਦਾਂ ਇੱਕ ਕੀਤਾ, ਇੱਥੇ ਲੈ ਇਕੱਠਾ ਕੀਤਾ, ਇਹਨੂੰ ਉੱਪਰ ਆ ਇੱਦਾਂ, ਠੀਕ ਆ ਜੀ। ਆਹ ਹਿੱਪ ਆ ਜਿਹੜੀ ਤੁਹਾਡੀ, ਆਹ ਹਿੱਪ ਉੱਪਰ ਜਾਏਗੀ, ਦੇਖੋ ਜੀ ਹੁਣ ਜਿੱਦਾਂ ਇਹ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਬਾਰਾਂ। ਜਦੋਂ ਤੁਸੀਂ ਉੱਪਰ ਜਾਣਾ ਨਾ, ਉੱਪਰ ਤੁਸੀਂ ਤੇਜ਼ੀ ਨਾਲ ਜਾਣਾ, ਜਿੱਦਾਂ ਇੱਕ ਦੋ ਆਉਣਾ ਸਲੋ ਇੱਥੋਂ ਐਂ ਕਰਕੇ ਆ ਇੱਦਾਂ, ਠੀਕ ਹੈ ਜੀ। ਜਿੱਦਾਂ ਆਏ ਸੀ ਇਸ ਤਰ੍ਹਾਂ ਵਾਪਸ ਜਾਣਾ। ਦੇਖੋ, ਇੱਕ ਚੀਜ਼ ਦਾ ਖਾਸ ਧਿਆਨ ਰੱਖਿਓ, ਜਦੋਂ ਤੁਸੀਂ ਵਾਪਸ ਆਉਣਾ ਨਾ, ਲੱਤਾਂ ਤੁਹਾਡੀਆਂ ਥੱਲੇ ਨਹੀਂ ਲੱਗਣੀਆਂ ਚਾਹੀਦੀਆਂ, ਇੱਦਾਂ ਲੱਤਾਂ ਨਹੀਂ ਥੱਲੇ ਲੱਗਣੀਆਂ ਚਾਹੀਦੀਆਂ, ਲੱਤਾਂ ਉੱਪਰ ਹੀ ਰੱਖਣੀ ਇੱਦਾਂ ਇੱਦਾਂ। ਇੱਕ ਦੋ ਤਿੰਨ ਚਾਰ ਛੇ ਸੱਤ। ਇਹਦੇ ਨਾਲ ਕੀ ਤੁਹਾਡੇ ਢਿੱਡ ਦਾ ਤੁਹਾਡੇ ਢਿੱਡ ਦਾ ਹੀ ਜ਼ਿਆਦਾ ਜ਼ੋਰ ਲੱਗੇਗਾ ਤੇ ਸਾਈਡਾਂ ਦਾ ਜ਼ੋਰ ਲੱਗੇਗਾ। ਇਹ ਹੋ ਗਈ ਆਪਣੀ ਪਹਿਲੀ exercise. ਜਿਹੜੀ ਦੂਜੀ exercise ਆ, ਤੁਸੀਂ ਫੇਰ ਇਸੇ ਤਰ੍ਹਾਂ ਸਪੋਰਟ ਬਣਾਈ ਰੱਖਣਾ, ਤੁਸੀਂ ਇਹਨੂੰ ਰੱਖ ਲੈਣਾ ਇੱਦਾਂ ਇੱਕ ਦੋ ਤਿੰਨ ਚਾਰ। ਪਹਿਲੀ exercise ਦੇ ਵਿੱਚ ਆਪਾਂ ਐਂ ਕਰਕੇ ਲੱਤਾਂ ਚੱਕੀਆਂ ਸੀ, ਇਹ 'ਚ ਲੱਤਾਂ ਨਹੀਂ ਚੱਕਣੀਆਂ, ਇਹ 'ਚ ਹਿੱਪ ਨਹੀਂ ਇੱਦਾਂ ਚੱਕੀ, ਲੱਤਾਂ ਚੱਕਾਂਗੇ, ਸੋਰੀ ਹਿੱਪ ਨਹੀਂ ਚੱਕਣੀ ਆਪਾਂ ਇਹਦੇ 'ਚ। ਹੁਣ ਜਿਹੜੀ ਆਪਣੀ ਅਗਲੀ exercise ਹੈ ਜੀ, ਅਗਲੀ exercise ਹੈਗੀ ਆਪਣੀ ਸੇਮ ਲੱਤਾਂ ਇੱਦਾਂ ਹੀ ਰੱਖਣੀਆਂ ਨੇ ਇਕੱਠੀਆਂ, ਤੁਸੀਂ ਰੱਖਣਾ ਇੱਦਾਂ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ। ਇਹਦੇ ਕੀ ਕਰਨਾ, ਤੁਸੀਂ ਲੱਤਾਂ ਲਿਆ ਕੇ ਇੱਥੇ ਚੈਸਟ ਤੱਕ ਲਾਉਣ ਦੀ ਕੋਸ਼ਿਸ਼ ਕਰਨੀ ਆ। ਦੇਖੋ ਇੱਦਾਂ, ਇਹ ਇੱਦਾਂ, ਠੀਕ ਹੈ ਜੀ। ਫਿਰ ਨੂੰ ਐਂ ਲੈ ਜਾਣਾ ਸਿੱਧਾ, ਫਿਰ ਇੱਦਾਂ। ਇਹ exercise ਤੁਸੀਂ ਕਰਨੀ ਨੇ, ਤਿੰਨ ਹੋ ਗਈਆਂ, ਤਿੰਨ exercise ਆਪਣੀਆਂ ਸਿੱਧੀਆਂ ਫਲੈਟ ਸੀਗੀਆਂ ਢਿੱਡ ਦੀਆਂ ਨਾ। ਹੁਣ ਸਾਈਡਾਂ ਦੀ ਚਰਬੀ ਦੀ ਕਰਾਂਗੇ। ਸਾਈਡਾਂ ਦੀ ਚਰਬੀ ਦੀ ਕਿਵੇਂ ਕਰਨੀ ਹੈ? ਦੇਖੋ, ਤੁਸੀਂ ਕਰਨਾ ਐ ਲਿਆ ਕੇ, ਐ ਲਿਆ ਕੇ ਉੱਪਰ ਚੱਕ ਕੇ ਇਹ ਆ ਟੇਢੀ ਸਾਈਡ, ਥੋੜ੍ਹਾ ਜਿਹਾ ਸਾਈਡ ਹੋ ਜਾਣਾ, ਠੀਕ ਆ। ਫਿਰ ਇਹਨੂੰ ਐ ਲਿਆਉਣਾ, ਇਹਨੂੰ ਐ ਚੱਕਣਾ, ਫਿਰ ਦੂਜੀ ਸਾਈਡ ਤੇ, ਫਿਰ ਐ ਚੱਕਣਾ, ਫਿਰ ਐ ਲਿਆਉਣਾ, ਫਿਰ ਸਾਈਡ ਤੇ ਐ ਲਿਆ ਕੇ, ਫਿਰ ਆਹ ਸਾਈਡ ਤੇ, ਆਹ ਸਾਈਡ ਦਾ ਜ਼ਿਆਦਾ ਜ਼ੋਰ ਲੱਗੇਗਾ ਜੀ ਯਾਰ ਇੱਦਾਂ।
ਇਹ ਤੁਸੀਂ exercise ਕਰਨੀ ਨੇ। ਹੁਣ ਜਿਹੜੀ ਆਪਣੀ ਅਗਲੀ exercise ਹੈ ਜੀ, ਤੁਸੀਂ ਫਲੈਟ ਪੈਰ ਰੱਖਣੇ ਨੇ, ਇੱਥੇ ਹੱਥ ਰੱਖ ਲੈਣਾ ਸਪੋਰਟ ਤੇ ਇਹਨੂੰ ਉੱਪਰ ਕਰ ਲੈਣਾ, ਬਸ ਆ ਇੰਨਾ ਕੁ ਕੰਮ ਆ ਬਸ, ਹੋਰ ਕੁਛ ਵੀ ਨਹੀਂ। ਤੁਹਾਡੇ ਢਿੱਡ ਦਾ ਜਿਹੜਾ ਜ਼ਿਆਦਾ ਜ਼ੋਰ ਲੱਗੇਗਾ, ਤੁਹਾਡੇ ਢਿੱਡ ਤੇ ਖਿੱਚ ਪੈ ਗਈ ਹੈ, ਦੇਖੋ ਇੱਦਾਂ ਤੁਹਾਡੇ ਢਿੱਡ ਤੇ ਜ਼ਿਆਦਾ ਖਿੱਚ ਪੈ ਗਈ ਇਹ, ਠੀਕ ਹੈ ਜੀ। ਇਹ exercise ਤੁਸੀਂ ਕਰਨੀਆਂ ਨੇ। ਹਰ ਇੱਕ exercise ਤੇ ਤੁਸੀਂ ਰੈਪੂਟੇਸ਼ਨ ਕਿੰਨੇ ਲਾਉਣੇ ਆ? ਹਰ ਇੱਕ exercise ਤੇ ਤੁਸੀਂ ਤੁਸੀਂ ਘੱਟੋ ਘੱਟ ਤੁਸੀਂ ਦਸ ਤੋਂ ਪੰਦਰਾਂ ਰੈਪੂਟੇਸ਼ਨ ਲਗਾਉਣੇ ਹੋ ਅਗਰ ਤੁਸੀਂ ਨਵੇਂ ਹੋ, ਹਨਾ, ਬਿਗਨਰ ਹੋ। ਅਗਰ ਤੁਸੀਂ ਥੋੜ੍ਹੀ ਐਡਵਾਂਸ, ਜਿਹੜੀ ਤੁਸੀਂ ਮੈਂ ਤੁਹਾਨੂੰ ਪਹਿਲਾਂ exercise ਦੱਸੀ ਹੋਈਆਂ ਨੇ, ਤੁਸੀਂ ਉਹ ਕੀਤੀਆਂ ਹੋਈਆਂ ਨੇ, ਫਿਰ ਤਾਂ ਤੁਸੀਂ ਵੀਹ ਤੋਂ ਤੀਹ ਲਾਉਣੀਆਂ ਨੇ, ਹਨਾ। ਇਹਦੇ ਤੁਸੀਂ ਤਿੰਨ ਸੈੱਟ ਲਾਣੇ, ਜਿਵੇਂ ਮੈਂ ਤੁਹਾਨੂੰ ਦੱਸਿਆ ਇਹਦੇ ਵਿੱਚ ਬ੍ਰੇਕ ਕੋਈ ਨਹੀਂ ਹੈਗੀ। ਦਸ ਦਸ ਦੇ ਤੁਸੀਂ ਤਿੰਨ ਸੈੱਟ ਲਾ ਲਏ, ਤੀਹ exercise ਹੋ ਗਈਆਂ। ਉਸ ਤੋਂ ਬਾਅਦ ਤੁਸੀਂ ਇੱਕ ਤੋਂ ਦੋ ਮਿੰਟ ਦੀ ਰੈਸਟ ਕਰਨੀ ਆ ਪਾਣੀ ਵਗੈਰਾ ਪੀ ਕੇ, ਫਿਰ ਅਗਲਾ ਸੈੱਟ ਆ ਜਿਹੜਾ ਤੁਸੀਂ ਉਹ ਲਾ ਦੇਣਾ ਜੀ। ਫਿਰ ਰੈਸਟ ਕਰਨੀ ਆ, ਫਿਰ ਅਗਲਾ ਸੈੱਟ ਆ ਜਿਹੜਾ ਤੁਸੀਂ ਉਹ ਲਾ ਦੇਣਾ ਜੀ। ਇਹ ਤੁਸੀਂ ਪੰਦਰਾਂ ਦਿਨ ਪੰਦਰਾਂ ਦਿਨ ਤੁਸੀਂ ਕਰਕੇ ਦੇਖ ਲਓ, ਤੁਹਾਡੇ ਜਿੰਨੇ ਵੀ ਤੁਹਾਡੇ ਢਿੱਡ ਦੀ ਚਰਬੀ ਵਧੀ ਹੋਈ ਆ ਨਾ, ਤੁਹਾਨੂੰ ਮੈਂ ਗਰੰਟੀ ਦਿੱਤੀ ਉਹ ਆਟੋਮੈਟਿਕ ਹੀ ਖੁਰਨੀ ਸ਼ੁਰੂ ਹੋ ਜਾਏਗੀ। ਤੁਹਾਨੂੰ ਆਪਣੇ ਆਪ 'ਤੇ ਯਕੀਨ ਨਹੀਂ ਹੋਏਗਾ ਯਾਰ ਵੀ ਮੇਰੇ ਜਿਹੜੀ ਢਿੱਡ ਦੀ ਕਿੰਨੀ ਚਰਬੀ ਸੀ ਉਹ ਕਿੱਥੇ ਗਾਇਬ ਹੋ ਗਈ ਆ। ਸੋ ਇਹ workout ਕਰਨਾ ਬਹੁਤ ਜ਼ਰੂਰੀ ਆ, ਇਹਦੇ ਨਾਲ ਤੁਹਾਡੇ ਜਿਹੜੇ ਢਿੱਡ ਦੀ ਚਰਬੀ ਆ ਉਹ ਪਿਘਲ ਜੇਗੀ। ਜੇ ਆਪਾਂ ਗੱਲ ਕਰੀਏ ਹੁਣ ਇਹਨੂੰ ਤੁਸੀਂ ਕਰਨਾ ਕਦੋਂ ਆ, ਇਹਨੂੰ ਤੁਸੀਂ ਸਵੇਰੇ ਖਾਲੀ ਪੇਟ ਐਮਟੀ ਸਟੋਮਕ ਕਰਨਾ। ਤੁਸੀਂ ਸਵੇਰੇ ਉੱਠਣ ਸਾਰ ਗਰਮ ਪਾਣੀ ਪੀ ਲਓ, ਫਿਰ ਜਦੋਂ ਤੁਸੀਂ workout ਇਹ ਕਰਨਾ ਵਾ ਤਾਂ ਤੁਸੀਂ ਥੋੜ੍ਹਾ ਜੀ ਬਲੈਕ ਕੌਫੀ ਪੀਓ ਤੇ ਥੋੜ੍ਹਾ ਜਿਹਾ ਪਹਿਲਾਂ ਵਾਰਮ ਅਪ ਕਰੋ, ਵੋਕ ਵਗੈਰਾ ਕਰ ਲਓ ਪੰਦਰਾਂ ਵੀਹ ਮਿੰਟ, ਜਾਂ ਪੰਦਰਾਂ ਵੀਹ ਮਿੰਟ ਤੁਸੀਂ ਰਨਿੰਗ ਕਰੋ। ਰਨਿੰਗ ਕਰਨ ਤੋਂ ਬਾਅਦ ਤੁਸੀਂ ਇਹ exercise ਤੁਸੀਂ ਕਰਨੀ ਸ਼ੁਰੂ ਕਰ ਦਿਓ। ਤੁਸੀਂ ਪੰਦਰਾਂ ਵੀਹ ਦਿਨਾਂ ਬਾਅਦ ਤੁਸੀਂ ਰਿਜ਼ਲਟ ਦੇਖਿਓ, ਤੁਹਾਨੂੰ ਆਟੋਮੈਟਿਕ ਹੀ ਘਟਣਾ ਸ਼ੁਰੂ ਹੋ ਜਾਏਗਾ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਕਮੈਂਟ ਕਰਕੇ ਵੀ ਤੁਸੀਂ ਮੈਨੂੰ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।